ਨੇ ਅਹੁਦੇਦਾਰਾਂ ਨੇ ਪੇਸ਼ ਹੋ ਕੇ ਆਪਣੇ ਆਪ ਨੂੰ ਸਵੀਕਾਰ ਕੀਤਾ ਸੀ ਕਿ ਸਾਡੀ ਸਰਕਾਰ ਵਿੱਚ ਸਾਥੋਂ ਗਲਤੀਆਂ ਹੋਈਆਂ। ਉਸ ਤੋਂ ਬਾਅਦ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਵੀ ਸੱਦਿਆ ਗਿਆ ਸੀ, ਉਹ ਵੀ ਆਪਣਾ ਇੱਕ ਲੈਟਰ ਪੱਤਰ ਦੇ ਕੇ ਆਏ ਸੀ। ਉਹਦੇ ਸਬੰਧ ਵਿੱਚ ਅੱਜ ਪੰਜ ਸਿੰਘ ਸਾਹਿਬਾਨਾਂ ਦੀ ਸ੍ਰੀ ਅਕਾਲ ਤਖਤ ਸਾਹਿਬ ਤੇ ਮੀਟਿੰਗ ਹੋਈ। ਮੀਟਿੰਗ ਦੇ ਵਿੱਚ ਉਹਨਾਂ ਨੇ ਸਪਸ਼ਟ ਕਿਹਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਸਾਰੀ ਇਹਨਾਂ ਦੀ ਕੈਬਨਿਟ ਮਿਨਿਸਟਰੀ ਜਿਹੜੀ 2007 ਤੋਂ ਲੈ ਕੇ 2017 ਤੱਕ ਵੱਖ-ਵੱਖ ਮਿਨਿਸਟਰੀਆਂ 'ਚ ਰਹੇ ਆ, ਉਹ ਸਾਰੇ ਹੀ ਆਪੋ ਆਪਣਾ ਗੁਨਾਹ ਆ ਕੇ ਦੱਸਣ, ਵਿਅਕਤੀਗਤ ਤੌਰ 'ਤੇ ਆਪਣੇ ਗੁਨਾਹ ਕਬੂਲ ਕਰਨ ਤੇ 15 ਦਿਨਾਂ ਦਾ ਉਹਨੂੰ ਟਾਈਮ ਦਿੱਤਾ ਕਿ ਉਦੋਂ ਤੱਕ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਉਹਨਾਂ ਨੇ ਤਨਖਾਹੀਆ ਕਰਾਰ ਦਿੱਤਾ। ਦੇਖੋ, ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ, ਇਹ 14 ਸਤੰਬਰ 1920 ਨੂੰ ਸ੍ਰੀ ਅਕਾਲ ਤਖਤ ਸਾਹਿਬ 'ਤੇ ਇਹਦੀ ਸਥਾਪਤੀ ਹੋਈ ਸੀ। ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਪਵਿੱਤਰ ਹਜ਼ੂਰੀ 'ਚ, ਜਥੇਦਾਰ ਅਕਾਲ ਤਖਤ ਸਾਹਿਬ ਦੀ ਮੌਜੂਦਗੀ 'ਚ ਉਦੋਂ ਸੰਵਿਧਾਨ ਘੜਿਆ ਗਿਆ। ਸੰਵਿਧਾਨ 'ਚ ਕਈ ਵਾਰੀ ਤਬਦੀਲੀਆਂ ਵੀ ਹੋਈਆਂ, ਪਰ ਜਿਹੜਾ ਮੁੱਢਲਾ ਸੰਵਿਧਾਨ ਸੀ ਕਿ ਇਹਦੇ ਜਿਹੜੇ ਮੁੱਢਲੇ ਮੈਂਬਰ ਨੇ, ਇਹਦੇ ਜਿਹੜੇ ਅਹੁਦੇਦਾਰ ਨੇ, ਉਹ ਅੰਮ੍ਰਿਤਧਾਰੀ ਹੋਣਗੇ ਔਰ ਕੋਈ ਵੀ ਪਤਿਤ ਸਿੱਖ ਤੇ ਕੋਈ ਤਨਖਾਹੀਆ ਸਿੱਖ ਇਹਦਾ ਅਹੁਦੇਦਾਰ ਨਹੀਂ ਬਣ ਸਕਦਾ। ਕਿਉਂਕਿ ਜਿਹੜਾ ਜਿਵੇਂ ਹੁਣ ਸੁਖਬੀਰ ਸਿੰਘ ਬਾਦਲ ਹੈ, ਇਹਨੂੰ ਤਨਖਾਹੀਆ ਕਰਾਰ ਦਿੱਤਾ, ਇਹ ਕਿਸੇ ਵੀ ਤਖਤ 'ਤੇ ਜਾ ਕੇ ਦੇਗ ਨਹੀਂ ਕਰਾ ਸਕਦਾ, ਅਰਦਾਸ ਨਹੀਂ ਕਰਾ ਸਕਦਾ। ਇਹ ਫਿਰ ਅਕਾਲੀ ਦਲ ਦਾ ਪ੍ਰਧਾਨ ਕਿਵੇਂ ਰਹਿ ਸਕਦਾ? ਹੁਣ ਤੱਕ ਜਿੱਥੋਂ ਤੱਕ ਮੈਨੂੰ ਇਨਫੋਰਮੇਸ਼ਨ ਹੈ, ਹੁਣ ਤੱਕ ਵੀ ਉਹਨੇ ਅਕਾਲੀ ਦਲ ਦੀ ਪ੍ਰਧਾਨਗੀ ਨਹੀਂ ਛੱਡੀ। ਉਹਨੇ ਇੱਕ ਕਾਰਜਕਾਰੀ ਪ੍ਰਧਾਨ ਬਣਾਇਆ। ਸਤਿਕਾਰਯੋਗ ਨੇ ਸਾਰੇ, ਅਸੀਂ ਕਿਸੇ 'ਤੇ ਕਿੰਤੂ ਨਹੀਂ ਕਰਦੇ, ਪਰ ਸੰਵਿਧਾਨ ਦੇ ਮੁਤਾਬਕ ਪ੍ਰਧਾਨ ਅੰਮ੍ਰਿਤਧਾਰੀ ਹੋਣਾ ਚਾਹੀਦਾ ਹੈ, ਖੁੱਲ੍ਹੀ ਦਾੜ੍ਹੀ ਹੋਣੀ ਚਾਹੀਦੀ ਹੈ, ਦਾੜ੍ਹੀ ਰੰਗਦਾ ਨਹੀਂ ਹੋਣਾ ਚਾਹੀਦਾ। ਕੀ ਕੀ ਇਹਨਾਂ ਕੋਲ ਸਾਰੀ ਪਾਰਟੀ ਦੇ ਵਿੱਚ ਕੋਈ ਇਹੋ ਜਿਹਾ ਬੰਦਾ ਨਹੀਂ ਜਿਹੜਾ ਉੱਪਰ ਦੀ ਕਿਰਪਾਨ ਪਾਉਂਦਾ ਹੋਵੇ, ਦਾੜ੍ਹੀ ਖੁੱਲ੍ਹੀ ਰੱਖਦਾ ਹੋਵੇ। ਹੁਣ ਵੀ ਉਹਨਾਂ ਨੇ ਸਰਦਾਰ ਭੂੰਦੜ ਨੂੰ ਉਹਨਾਂ ਨੇ ਕਾਰਜਕਾਰੀ ਪ੍ਰਧਾਨ ਬਣਾਇਆ, ਜਿਹੜੇ ਕਿ ਅੰਮ੍ਰਿਤਧਾਰੀ ਵੀ ਹੈ ਨਹੀਂ ਅਤੇ ਦਾੜ੍ਹੀ ਬੰਨ੍ਹਦੇ। ਹੁਣ ਸ਼ਾਇਦ ਅੱਜ ਪਤਾ ਲੱਗਾ ਸ਼ਾਇਦ ਅੰਮ੍ਰਿਤ ਛਕਣ ਜਾਣਗੇ ਜਾਂ ਗਏ। ਕਹਿਣ ਤੋਂ ਭਾਵ ਕਿ ਐਡਾ ਵੱਡਾ ਅਕਾਲੀ ਦਲ ਜਿਹੜਾ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹੇਠ ਬਣਿਆ, ਉਹਦੇ ਕੋਲ ਕਿਹੜਾ ਕਾਲ ਪੈ ਗਿਆ? ਇੱਥੋਂ ਤੱਕ ਕਿ ਅਸੀਂ ਖੁਦ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਮਿਲਦੇ ਰਹੇ, ਕਹਿੰਦੇ ਰਹੇ ਕਿ ਤੈਨੂੰ ਦਾੜਾ ਖੁੱਲ੍ਹਾ ਛੱਡਣਾ ਚਾਹੀਦਾ, ਕਿਰਪਾਨ ਉੱਪਰ ਦੀ ਪਾਉਣੀ ਚਾਹੀਦੀ ਹੈ। ਤੁਹਾਨੂੰ ਯਾਦ ਹੋਊਗਾ, ਇੱਕ ਵਾਰੀ ਵਿਧਾਨ ਸਭਾ ਦੇ ਵਿੱਚ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਨੇ ਸਿੱਧੇ ਤੌਰ ਤੇ ਪੁੱਛ ਲਿਆ ਸੀ ਕਿ ਪ੍ਰਧਾਨ ਜੀ, ਤੁਹਾਡੀ ਕਿਰਪਾਨ ਕਿੱਥੇ ਹੈ? ਤੇ ਇਹਦੇ ਕੋਲੇ ਕਿਰਪਾਨ ਹੈ ਨਹੀਂ ਸੀ। ਬੜੇ ਸਿੱਖਾਂ ਨੂੰ ਇਸ ਦੀ ਸ਼ਰਮਿੰਦਗੀ ਝੱਲਣੀ ਪਈ, ਪਰ ਇਹਦੇ ਬਾਵਜੂਦ ਵੀ ਕਦੇ ਵੀ ਤੁਸੀਂ ਸਰਦਾਰ ਸੁਖਬੀਰ ਸਿੰਘ ਦੇ ਬਾਦਲ ਉੱਪਰ ਦੀ ਕਿਰਪਾਨ ਪਾਈ ਨਹੀਂ ਦੇਖੀ ਹੋਣੀ, ਅੱਜ ਵੀ ਨਹੀਂ ਪਾਈ ਸੀ। ਸੋ ਮੈਂ ਇਹ ਕਹਿਣਾ ਚਾਹੁੰਦਾ ਹੈ ਕਿ ਹੁਣ ਤੇ ਹੱਦ ਹੀ ਹੋ ਗਈ। ਜਦੋਂ ਉਹਨੂੰ ਤਨਖਾਹੀਆ ਕਰਾਰ ਦੇ ਦਿੱਤਾ ਗਿਆ ਸੀ ਤੇ 5 ਮਿੰਟ ਦੇ ਵਿੱਚ ਵਿੱਚ ਅੰਮ੍ਰਿਤਸਰ ਸਾਹਿਬ ਦੀ ਪ੍ਰੈਸ ਦੇ ਸਾਹਮਣੇ ਉਹਨੂੰ ਕਹਿ ਦੇਣਾ ਚਾਹੀਦਾ ਸੀ ਕਿ ਮੈਂ ਪੱਕੇ ਤੌਰ ਤੇ ਅਸਤੀਫਾ ਦਿੱਤਾ ਤੇ ਹੁਣ ਜਿਹੜੀ ਮੇਰੀ ਅਕਾਲੀ ਦਲ ਦੀ ਕੋਰ ਕਮੇਟੀ ਹੈ ਜਾਂ ਕਾਰਜਕਾਰਨੀ ਹੈ ਜਾਂ ਅਹੁਦੇਦਾਰ ਨੇ, ਉਹ ਆਪਣਾ ਪ੍ਰਧਾਨ ਚੁਣ ਲੈਣ। ਪਰ ਇਹ ਕੁਝ ਨਹੀਂ ਹੋਇਆ। ਉਸੇ ਤਰ੍ਹਾਂ ਹੀ ਤਾਂ ਹੀ ਸਿੰਘ ਸਾਹਿਬਾਂ ਨੇ ਜਿਹੜਾ ਇਹ ਕਿਹਾ ਹੈ ਕਿ ਉਹ ਇੱਕ ਸਧਾਰਨ ਨਿਮਾਣੇ ਸਿੱਖ ਦੇ ਤੌਰ ਤੇ ਆ ਕੇ ਪੇਸ਼ ਹੋਵੇ। ਜੇ ਹੁਣ ਪ੍ਰਧਾਨਗੀ ਦਾ ਛੱਜ ਵੀ ਬੰਨਿਆ ਨਾਲ ਤੇ ਫਿਰ ਨਿਮਾਣਾ ਸਿੱਖ ਤਾਂ ਹੋ ਨਹੀਂ ਸਕਦਾ। ਇਸ ਕਰਕੇ ਹੁਣ ਵੀ ਉਹਨਾਂ ਨੂੰ ਇਸ ਗੱਲ ਦੀ ਇਲਮ ਨਹੀਂ ਕਿ ਜਿਹੜੀ ਇਹ ਅਕਾਲੀ ਦਲ ਦੀ ਬਣਤਰ ਸੀ, ਇਹ ਕਿਸ ਢੰਗ ਦੀ ਸੀ, ਕਿਵੇਂ ਦਾ ਬੋਲਬਾਲਾ ਸੀ, ਕਿਵੇਂ ਪੰਜਾਬ ਦੇ ਵਿੱਚ ਇਹ ਸਟੇਟ ਦੀ ਰੱਖਿਆ ਲਈ, ਸਟੇਟ ਦੇ ਹਿੱਤਾਂ ਲਈ ਜੂਝਦੀ ਸੀ ਤੇ ਅੱਜ ਇਹ ਕਿਵੇਂ ਪਾਣੀਓਂ ਪਤਲੀ ਹੋ ਕੇ ਇਹ ਹਾਸ਼ੀਏ ਤੋਂ ਬਾਹਰ ਨਿਕਲ ਗਈ। ਇਹ ਸਾਰੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਸਰਦਾਰ ਸੁਖਬੀਰ ਸਿੰਘ ਦੇ ਰਾਜ ਵਿੱਚ ਹੋਇਆ। ਹੁਣ ਇੱਕ ਪਾਸੇ ਤਾਂ ਇਹਨਾਂ ਗੱਲਾਂ ਦਾ ਦੋਸ਼ੀ ਠਹਿਰਾ ਦਿੱਤਾ ਗਿਆ, ਕਿਉਂਕਿ ਮੈਂ ਤੁਹਾਨੂੰ ਇੱਕ ਹੋਰ ਬੇਨਤੀ ਕਰਾਂ, ਮੈਂ ਜਥੇਦਾਰ ਰਿਹਾ ਅਕਾਲ ਤਖਤ ਦਾ। ਜਿਵੇਂ ਅਦਾਲਤ ਹੁੰਦੀ ਹੈ ਨਾ, ਅਦਾਲਤ ਦੇ ਵਿੱਚ ਚਲਾਨ ਪੇਸ਼ ਹੋ ਜਾਂਦਾ, ਕੇਸ ਬਾਅਦ ਚ ਲੜਿਆ ਜਾਂਦਾ। ਚਲਾਨ ਪੇਸ਼ ਹੋਣ ਦੇ ਬਾਅਦ ਉਹਨੂੰ ਦੋਸ਼ੀ ਮੰਨ ਲਿਆ ਜਾਂਦਾ, ਭਾਵੇਂ ਅੰਡਰ ਟ੍ਰਾਇਲ ਹੀ ਹੁੰਦਾ ਉਹ। ਅੱਜ ਉਹਦਾ ਚਲਾਨ ਪੇਸ਼ ਹੋ ਗਿਆ, ਉਹਨੂੰ ਤਨਖਾਹੀਆ ਕਰਾਰ ਦੇਤਾ, ਹਲੇ ਕੇਸ ਚੱਲਣਾ ਬਾਕੀ ਹੈ। ਬਕਾਇਦਾ ਇਹਨੂੰ ਹਲੇ ਪੁੱਛਿਆ ਜਾਣਾ ਹੈ ਵੀ ਆਹ ਗੁਨਾਹ ਤੇਰੀ ਸਰਕਾਰ ਵੇਲੇ ਹੋਇਆ, ਕੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਹੈ, ਜਿਨ੍ਹਾਂ ਬੰਦਿਆਂ ਨੇ ਬੇਅਦਬੀ ਕੀਤੀ ਤੂੰ ਉਹਨਾਂ ਨੂੰ ਅਰੈਸਟ ਕਰਨ ਦੀ ਕੋਸ਼ਿਸ਼ ਕੀਤੀ, ਜੇ ਨਹੀਂ ਅਰੈਸਟ ਹੋ ਸਕੇ ਤਾਂ ਉਹਦੇ ਵਾਸਤੇ ਤੂੰ ਕੀ ਕੀਤਾ, ਕਿੱਥੇ ਤੂੰ ਪੋਸਟਰ ਲਾਏ, ਕਿੱਥੇ ਤੂੰ ਇਸ਼ਤਿਹਾਰ ਲਾਏ, ਉਹਨਾਂ ਦੇ ਫੜਨ ਵਾਸਤੇ ਤੂੰ ਪ੍ਰਬੰਧ ਕੀ ਕੀਤਾ। ਇਹ ਗੱਲਾਂ ਤਮਾਮ ਪੁੱਛੀਆਂ ਜਾਣੀਆਂ। ਫਿਰ ਇਹ ਵੇਖਿਆ ਜਾਣਾ ਕਿ ਕੁਝ ਗੱਲਾਂ ਮੁਆਫ ਹੋ ਸਕਦੀਆਂ, ਕੁਝ ਨਹੀਂ ਹੋ ਸਕਦੀਆਂ। ਮੈਂ ਉਦਾਹਰਨ ਦੇ ਤੌਰ ਤੇ ਦੱਸਦਾ ਕਿ ਭਾਈ ਸੁੱਖਾ ਸਿੰਘ ਮਹਿਤਾਬ ਸਿੰਘ ਨੂੰ ਦੁਨੀਆ ਜਾਣਦੀ ਹੈ, ਜਿਹਨੇ ਮੱਸੇ ਰੰਗੜ ਦਾ ਸਿਰ ਵੱਢਿਆ ਸੀ, ਤੇ ਉਹਦੇ ਵਿੱਚੋਂ ਭਾਈ ਸੁੱਖਾ ਸਿੰਘ ਨੇ ਆਪਣੀ ਕੁੜੀ ਦਾ ਕਤਲ ਕਰ ਦਿੱਤਾ ਸੀ, ਸਿੱਖ ਪੰਥ ਨੂੰ ਤਨਖੀਆ ਕਰਾਰ ਦਿੱਤਾ, ਪਿੱਛੇ ਕਰਤਾ ਸੀ। ਉਹ ਚੁੱਪ ਕਰਕੇ ਬੈਠ ਗਏ। ਪਰ ਜਦੋਂ ਮੁਗਲਾਂ ਦੇ ਨਾਲ ਬਹੁਤ ਵੱਡੀ ਲੜਾਈ ਦੇ ਵਿੱਚ ਉਹ ਲੜਦਾ ਹੋਇਆ ਫੱਟੜ ਹੋ ਗਿਆ ਤੇ ਫਿਰ ਉਹਦੀ ਫਰਿਆਦ ਦੇ ਵਿੱਚ ਉਹਨੂੰ ਵਾਪਸ ਲੈ ਲਿਆ ਗਿਆ ਸੀ। ਇਹੋ ਜਿਹੀਆਂ ਬਹੁਤ ਸਾਰੀਆਂ ਕਹਾਣੀਆਂ ਹੈ, ਬਹੁਤ ਸਾਰੀ ਸਾਡੀ ਇਹ ਹਿਸਟਰੀ ਹੈ ਜਿਹਦੇ ਵਿੱਚ ਜਦੋਂ ਕਿਸੇ ਨੂੰ ਤਨਖਾਹੀਆ ਕਰਾਰ ਦਿੱਤਾ ਜਾਂਦਾ ਹੈ, ਉਹ ਕਿਸੇ ਅਹੁਦੇ ਤੇ ਨਹੀਂ ਰਹਿ ਸਕਦਾ। ਇਸ ਵਾਸਤੇ ਤੁਰੰਤ ਅੱਜ ਵੀ ਆ ਮੇਰੀ ਹੁਣ ਦੀ ਪ੍ਰੈਸ ਕਾਨਫਰੰਸ ਤੋਂ ਬਾਅਦ ਜੇ ਸੁਖਬੀਰ ਸਿੰਘ ਬਾਦਲ ਸੁਣਦੇ ਆ ਤਾਂ ਉਹਨਾਂ ਨੂੰ ਤੁਰੰਤ ਅਸਤੀਫਾ ਦੇ ਕੇ, ਕਿਉਂਕਿ ਹੁਣ ਉਹ ਤਨਖਾਹੀਆ ਕਰਾਰ ਆ, ਹੁਣ ਕਿਸੇ ਨੂੰ ਪ੍ਰਧਾਨ ਨਹੀਂ ਬਣਾ ਸਕਦਾ।
ਕਿਸੇ ਨੂੰ ਪ੍ਰਧਾਨ ਥਾਪ ਨਹੀਂ ਸਕਦਾ ਉਹ, ਕਿਸੇ ਨੂੰ ਆਪਣੀ ਸ਼ਕਤੀ ਨਹੀਂ ਦੇ ਸਕਦਾ, ਕਿਉਂਕਿ ਤਨਖਾਹੀਆ ਤਾਂ ਉਹ ਆਪਣੀ ਪਾਰਟੀ ਤੇ ਛੱਡੇ ਕਿ ਪਾਰਟੀ ਕਿਹਨੂੰ ਪ੍ਰਧਾਨ ਬਣਾਉਂਦੀ ਹੈ, ਪਾਰਟੀ ਕਿਹਨੂੰ ਚਾਹੁੰਦੀ ਹੈ, ਪਾਰਟੀ ਦੇ ਕਿਹਦੇ ਵਿੱਚ ਹਿੱਤ ਹੈ, ਉਹਨੂੰ ਇਹ ਕਰਨਾ ਚਾਹੀਦਾ। ਦੂਸਰੀ ਗੱਲ, ਇਹ ਇੱਕ ਦਿਨ ਦੀ ਗੱਲ ਨਹੀਂ। ਇਹ ਦੇਖੋ 2007 ਤੋਂ ਲੈ ਕੇ ਵਾਪਰਦੀਆਂ ਘਟਨਾਵਾਂ ਦਾ ਬਾਰ-ਬਾਰ ਜ਼ਿਕਰ ਵੀ ਹੁੰਦਾ ਰਿਹਾ, ਬਾਰ-ਬਾਰ ਮੰਗ ਵੀ ਉੱਠਦੀ ਰਹੀ। ਮੈਂ ਇਸ ਗੱਲ ਤੋਂ ਹੈਰਾਨ ਹਾਂ, ਇਹ ਤੇ ਡਿਪਟੀ CM ਸੀਗਾ, ਉਪ ਮੁੱਖ ਮੰਤਰੀ ਸੀ, ਸਟੇਟ ਦਾ ਗ੍ਰਹਿ ਮੰਤਰੀ ਸੀ। ਜਿਹੜਾ ਪ੍ਰਕਾਸ਼ ਸਿੰਘ ਬਾਦਲ ਹੈ, ਉਹਨੂੰ ਤਾਂ ਫਖਰੇ ਕੌਮ ਦਿੱਤਾ ਜਾ ਰਿਹਾ ਤੇ ਪੁੱਤਰ ਨੂੰ ਤਨਖਾਹੀਆ ਕਰਾਰ, ਜਿਹੜੇ ਡਿਪਟੀ ਸੀ। ਅੱਜ ਦੀ ਪ੍ਰੈਸ ਕਾਨਫਰੰਸ ਮੈਂ ਵਿਸ਼ੇਸ਼ ਤੌਰ ਤੇ ਇਹ ਕਹਿਣਾ ਚਾਹੁੰਦਾ ਕਿ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਲਿਖਤੀ ਰੂਪ ਵਿੱਚ ਦੇ ਕੇ ਆਏ ਸੀ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਜੋ ਫਖਰੇ ਕੌਮ ਅਵਾਰਡ ਦਿੱਤੇ ਗਏ ਆ, ਉਹ ਉਹਨਾਂ ਤੋਂ ਵਾਪਸ ਲਏ ਜਾਣ, ਕਿਉਂਕਿ ਉਹ ਡਿਜ਼ਰਵ ਹੀ ਨਹੀਂ ਕਰਦੇ। ਉਹਨਾਂ ਤੇ ਜੋ ਦੋਸ਼ ਲੱਗੇ, ਜੋ ਸਾਬਤ ਹੋ ਰਹੇ ਅੱਜ, ਇੱਕ ਤਾਂ ਹੁੰਦਾ ਦੋਸ਼ ਲਾ ਦੇਣੇ, ਇੱਕ ਅੱਜ ਅਕਾਲ ਤਖਤ ਸਾਹਿਬ ਤੇ ਸਾਬਤ ਹੋ ਰਹੇ ਨੇ। ਇਸ ਕਰਕੇ ਭਾਵੇਂ ਉਹ ਅੱਜ ਦੁਨੀਆ 'ਚ ਨਹੀਂ ਰਹੇ, ਪਰ ਅਵਾਰਡ ਤਾਂ ਇਹਨਾਂ ਦੇ ਘਰੇ ਹੀ ਪਿਆ ਨਾ। ਦੁਨੀਆ ਦੇ ਵਿੱਚ ਤਾਂ ਇੱਕ ਉਜਾਗਰ ਹੈ ਨਾ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨਾਂ ਨੇ ਸਫੀਲ ਤੇ ਖੜ੍ਹ ਕੇ ਉਹਨਾਂ ਨੂੰ ਫਖਰੇ ਕੌਮ ਦਾ ਅਵਾਰਡ ਦਿੱਤਾ। ਉਹ ਵਾਪਸ ਲੈਣਾ ਚਾਹੀਦਾ ਤਾਂ ਕਿ ਪਤਾ ਲੱਗੇ ਕੌਮ ਨੂੰ ਕਿ ਇਹ ਜਿਹੜੇ ਬੰਦੇ ਇਹੋ ਜਿਹੇ ਗੁਨਾਹੀਏ ਹੋਣ, ਉਹਨਾਂ ਨੂੰ ਇਹੋ ਜਿਹੇ ਅਵਾਰਡ ਨਹੀਂ ਦਿੱਤੇ ਜਾ ਸਕਦੇ। ਸੋ ਦੂਸਰੀ ਮੈਂ ਬੇਨਤੀ ਕਰਾਂ ਕਿ ਜਿਹੜੇ ਬੰਦੇ ਨਾਲ ਦੇ ਮਿਨਿਸਟਰੀਆਂ 'ਚ ਰਹੇ, ਉਹ ਭਾਵੇਂ ਅੱਜ ਬਾਗੀ ਕਹਿ ਲਓ, ਉਹ ਕਹਿੰਦੀ ਅਸੀਂ ਬਾਗੀ ਆ, ਇਹ ਦਾਗੀ ਆ। ਚਲੋ ਉਹਨਾਂ ਨੇ ਆਪਦਾ ਸਪਸ਼ਟੀਕਰਨ ਤਾਂ ਆਪ ਦੇਣਾ ਹੈ। ਉਹਨਾਂ ਨੂੰ ਵੀ ਬਿਨਾਂ ਦੇਰ ਆਪਣੇ ਅਹੁਦੇ ਜਿਹੜੇ ਅੱਜ ਉਹਨਾਂ ਕੋਲੇ ਅਹੁਦੇ ਹੈਗੇ ਆ, ਭਾਵੇਂ ਕਿਸੇ ਨੂੰ ਕੁਛ ਬਣਾਤਾ, ਕਿਸੇ ਨੂੰ ਕੁਛ ਬਣਾਤਾ, ਉਹਨਾਂ ਨੂੰ ਵੀ ਆਪਣੇ ਅਹੁਦੇ ਛੱਡ ਦੇਣੇ ਚਾਹੀਦੇ ਆ। ਉਹਨਾਂ ਤੋਂ ਨਵੀਂ ਜਨਰੇਸ਼ਨ ਹੈਗੀ ਹੈ, ਉਹਨਾਂ ਨੂੰ ਅੱਗੇ ਲਿਆਉਣ, ਉਹਨਾਂ ਨੂੰ ਅੱਗੇ ਮੌਕਾ ਦੇ ਦੇਣ ਵੀ ਸਾਡੇ ਕੋਲ ਗਲਤੀਆਂ ਹੋਈਆਂ, ਅਸੀਂ ਕੁਤਾਹੀਆਂ ਕੀਤੀਆਂ ਅਤੇ ਅਸੀਂ ਭੁਗਤਾਂਗੇ, ਉਹਦੇ ਤੋਂ ਬਾਅਦ ਅਸੀਂ ਆਪਣਾ ਇਸ ਅਕਾਲੀ ਦਲ ਦੀ ਸੇਵਾ 'ਚ ਆ ਸਕਦੇ ਹਾਂ। ਮੈਂ ਇੱਕ ਹੋਰ ਬੇਨਤੀ ਕਰਨਾ ਚਾਹੁੰਦਾ ਹਾਂ, ਵੈਸੇ ਤਾਂ ਇਹ ਸਿੰਘ ਸਾਹਿਬਾਨਾਂ ਦਾ ਖੇਤਰ ਹੈ, ਉਹਦੇ ਵਿੱਚ ਦਖਲ ਨਹੀਂ ਦਿੱਤਾ ਜਾ ਸਕਦਾ, ਪਰ ਇੱਕ ਸਲਾਹ ਦੇ ਤੌਰ 'ਤੇ, ਕਿਉਂਕਿ ਮੈਂ ਖੁਦ ਜਥੇਦਾਰ ਰਿਹਾ, ਇਹਨਾਂ ਨੂੰ ਇੱਕ ਵਿਦਵਾਨਾਂ ਦਾ, ਸਿੱਖ ਵਿਦਵਾਨਾਂ ਦਾ, ਜਿਹਦੇ ਵਿੱਚ ਜਿਹੜੇ ਜੁਡੀਸ਼ਰੀ ਨੂੰ ਜਾਣਦੇ ਹੋਣ, ਜਿਹੜੇ ਕਾਨੂੰਨ ਨੂੰ ਜਾਣਦੇ ਹੋਣ, ਹਿਸਟਰੀ ਨੂੰ ਜਾਣਦੇ ਹੋਣ, ਸਿੱਖ ਪੰਥ ਦੀਆਂ ਭਾਵਨਾਵਾਂ ਨੂੰ ਜਾਣਦੇ ਹੋਣ, ਉਹਨਾਂ ਦਾ ਇੱਕ ਪੈਨਲ ਬਣਾਉਣਾ ਚਾਹੀਦਾ। ਉਹਦੇ ਵਿੱਚੋਂ ਇਹ ਕੇਸ ਅਲੱਗ-ਅਲੱਗ ਕਰ ਲੈਣੇ ਚਾਹੀਦੇ ਆ ਵੀ ਆ ਜਿਵੇਂ ਬਹਿਬਲ ਕਲਾਂ ਦੇ ਵਿੱਚ ਵਾਹਿਗੁਰੂ ਦਾ ਸਿਮਰਨ ਕਰਦੀਆਂ ਸੰਗਤਾਂ ਦੇ ਗੋਲੀਆਂ ਚਲਾਈਆਂ ਗਈਆਂ, ਸਰਦਾਰ ਸੁਖਬੀਰ ਸਿੰਘ ਗ੍ਰਹਿ ਮੰਤਰੀ ਸੀਗਾ, ਦੋ ਬੰਦਿਆਂ ਦੇ ਕਤਲ ਹੋ ਗਏ।
ਇਹੋ ਜਿਹੇ ਕੇਸ ਅਲੱਗ ਕੱਢ ਲੈਣੇ ਚਾਹੀਦੇ ਆ। ਗੁਰੂ ਸਾਹਿਬ ਦੀਆਂ ਬੇਅਦਬੀਆਂ ਹੋਈਆਂ, ਰੂੜੀਆਂ ਦੇ ਉੱਤੇ ਪੱਤੇ ਰੋਲੇ ਗਏ, ਘਰ ਘਰ ਦੀ ਤਲਾਸ਼ੀ ਲੈਂਦਿਆਂ ਲੈਂਦਿਆਂ ਵਿੱਚੋਂ ਰੋਕ ਦਿੱਤੀ ਗਈ ਵੀ ਇਹ ਤਲਾਸ਼ੀ ਨਹੀਂ ਹੋਣੀ ਚਾਹੀਦੀ। ਉਹਦੇ ਕੀ ਕਾਰਨ ਸੀ? ਜੋ ਸਰਦਾਰ ਖੱਟੜੇ ਨੇ ਗੱਲਾਂ ਕਹੀਆਂ ਉਹ ਵੀ ਲੈ ਲੈਣੀ ਚਾਹੀਦੀਆਂ। ਅੱਜ ਇਹ ਦੂਜੇ ਪਾਸੇ ਚੱਲੇ ਹੋਏ ਨੇ। ਜੇ ਪ੍ਰਦੀਪ ਕਲੇਰ ਕਹਿੰਦਾ ਵੀ ਆਹ ਗੱਲ ਮੇਰੇ ਕੋਲੇ ਮੰਨੇ ਆ, ਫਲਾਣੇ ਟਾਈਮ 'ਤੇ ਸਰਦਾਰ ਸੁਖਬੀਰ ਸਿੰਘ ਬਾਦਲ ਮਿਲਣ ਗਏ ਸੀ, ਉਹ ਕਹਿੰਦੇ ਤੂੰ ਤਾਂ ਦੋਸ਼ੀ ਹੈ। ਉਹ ਤਾਂ ਦੋਸ਼ੀ ਹੈਗਾ, ਉਹ ਤਾਂ ਵਾਅਦਾ ਮਾਫ ਹੈ। ਇਹਦੇ ਵਾਸਤੇ ਜੇ ਆਪਾਂ ਕਹੀਏ ਤੂੰ ਦੋਸ਼ੀ ਹੈ ਤੇ ਮੇਰਾ ਦੋਸ਼ ਤਾਂ ਦੇਖੋ, ਮੈਂ ਬੇਦੋਸ਼ ਤਾਂ ਹੋ ਨਹੀਂ ਸਕਦਾ। ਗੱਲ ਚੱਲ ਰਹੀ ਹੈ ਕਿ ਜਿਹੜੇ ਤੁਸੀਂ ਦੋਸ਼ ਕੀਤੇ ਹੈ, ਤੁਸੀਂ ਜਿਹੜੇ ਲੁਕ ਛਿਪ ਕੇ ਸੀਕਰੇਟ ਮੀਟਿੰਗਾਂ ਕੀਤੀਆਂ ਹੈ, ਉਹਨਾਂ ਦਾ ਜਵਾਬ ਤੁਹਾਨੂੰ ਅਕਾਲ ਤਖਤ 'ਤੇ ਦੇਣਾ ਪੈਣਾ। ਉਹਦੇ ਵਾਸਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ, ਪੰਜ ਸਿੰਘ ਸਾਹਿਬਾਨਾਂ ਨੂੰ ਪੈਨਲ ਬਣਾ ਦੇਣਾ ਚਾਹੀਦਾ। ਇਹਦੇ 'ਚ ਬਿਲਕੁਲ ਕਾਹਲੀ ਨਹੀਂ ਕਰਨੀ ਚਾਹੀਦੀ ਕਿ ਦੇਖੋ, ਪਹਿਲਾਂ ਜਦੋਂ ਸੌਦਾ ਸਾਧ ਨੂੰ ਮਾਫੀ ਦਿੱਤੀ, ਸਿੱਖ ਨਾ ਭਾਵਨਾਵਾਂ ਭੜਕ ਗਈਆਂ, ਬਹੁਤ ਸਾਰਾ ਨੁਕਸਾਨ ਹੋਇਆ, ਅੱਗਾਂ ਲੱਗ ਗਈਆਂ। ਫਿਰ ਇਹ ਉਹ ਤੋਂ ਜਿਹੜੀ ਦਿੱਤੀ ਹੋਈ ਮਾਫੀ ਸੀ ਵਾਪਸ ਲੈਣੀ ਪਈ। ਕਿ ਇਹੋ ਜਿਹਾ ਕਾਂਡ ਨਾ ਵਾਪਰੇ, ਇਹਦੇ 'ਚ ਬਿਲਕੁਲ ਕੋਈ ਕਾਹਲੀ ਨਾ ਕਰਨ, ਜਲਦਬਾਜ਼ੀ ਨਾ ਕਰਨ। ਇਹ 'ਚ ਬਹੁਤ ਪੁਣ ਛਾਣ ਕਰਕੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ, ਸਿੱਖ ਭਾਵਨਾਵਾਂ ਦੀਆਂ ਤਰਜਮਾਨੀਆਂ ਦੇ ਅਨੁਸਾਰ ਸਾਰਾ ਇਹ ਕੇਸ ਸਾਹਮਣੇ ਲਿਆ ਕੇ ਫਿਰ ਸਜ਼ਾ ਦੇ ਤਕਾਜ਼ੇ 'ਤੇ ਜਾਣਾ ਚਾਹੀਦਾ। ਜਿਵੇਂ ਅੱਜ ਇੱਕ ਭੁਲੇਖਾ ਪਾਊ ਜਿਹੀ ਗੱਲ ਵਿੱਚ ਨਜ਼ਰ ਆਉਂਦੀ ਹੈ ਕਿ ਸਰਦਾਰ ਸੁਖਬੀਰ ਸਿੰਘ 15 ਦਿਨਾਂ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਸੰਗਤ ਦੇ ਵਿੱਚ ਪੰਜ ਸਿੰਘ ਸਾਹਿਬਾਨਾਂ ਦੇ ਸਾਹਮਣੇ ਜਦੋਂ ਆ ਕੇ ਆਪਣੀਆਂ ਗਲਤੀਆਂ ਮਾਫ ਕਰ ਲੈਣ, ਉਦੋਂ ਤੱਕ ਇਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਜਾ ਰਿਹਾ। ਕਿ ਜੇ ਉਹ ਆ ਕੇ ਚੁੱਪ ਚਪੀਤੇ ਆ ਕੇ ਆਪਣੀ ਮਾਫੀ ਮੰਗ ਲੈਂਦੇ ਆ ਤੇ ਕਿੰਨੇ ਕੇਸ ਨੇ? ਕੋਈ ਇੱਕ ਕੇਸ ਤਾਂ ਹੈ ਨਹੀਂ ਜਿਨ੍ਹਾਂ ਦੇ ਨਾਲ ਭਾਵਨਾਵਾਂ ਨਹੀਂ ਭੜਕੀਆਂ ਕੱਲੀਆਂ। ਸਿੱਖ ਸੰਗਤ ਅਕਾਲੀ ਦਲ ਨਾਲੋਂ ਟੁੱਟ ਗਈ, ਉਹਦਾ ਸਾਨੂੰ ਪੰਜਾਬ ਨੂੰ ਨੁਕਸਾਨ ਹੋਇਆ, ਪੰਜਾਬ ਦੀ ਖੇਤਰੀ ਪਾਰਟੀ ਖਤਮ ਹੋ ਗਈ। ਇਹ ਸਾਰਾ ਕੁਝ ਜਿਹੜਾ ਕੁਝ ਵਾਪਰਿਆ ਉਹਦਾ ਮੁੱਖ ਕਾਰਨ ਕੌਣ ਹੈ? ਮੁੱਖ ਕਾਰਨ ਹੈ ਸੁਖਬੀਰ ਸਿੰਘ ਬਾਦਲ। ਫਿਰ ਦੇਖੋ, ਕਦੇ ਆਪਦੇ ਗੁਨਾਹਾਂ 'ਤੇ ਪਰਦਾ ਪਾਉਣ ਲਈ ਕਿਤੇ ਕਹਿੰਦੇ ਜੀ ਅਸੀਂ ਨਿਸ਼ਾਨ ਸਾਹਿਬਾਂ ਦੇ ਚੋਲੇ ਦੇ ਰੰਗ ਬਦਲਤੇ, ਕਿਤੇ 35-35 ਸਾਲ ਜੇਲ੍ਹ ਕੱਟੀ ਵਾਲੇ ਭਾਈ ਗੁਰਦੀਪ ਸਿੰਘ ਖੈੜੇ ਵਰਗਿਆਂ ਨੂੰ ਆਪਣੀ ਸਟੇਜ 'ਤੇ ਬੁਲਾ ਕੇ ਝੂਠੇ ਇਲਜ਼ਾਮ ਲਾ ਦੇਣੇ, ਫਿਰ ਉਹ ਜਵਾਬ ਦੇਣ ਜੋਗੇ ਵੀ ਨਹੀਂ ਰਹਿਣਾ। ਬਹੁਤ ਸਾਰੀਆਂ ਇਹੋ ਜਿਹੀਆਂ ਕਹਾਣੀਆਂ ਇਹੋ ਜਿਹੀਆਂ ਘੜਦੇ ਨੇ ਕਿ ਸ਼ਾਇਦ ਸਾਡੇ ਗੁਨਾਹਾਂ 'ਤੇ ਪਰਦਾ ਪੈ ਜੇ। ਪਰਦਾ ਪਾਉਣ ਦੀ ਬਜਾਏ ਇਹਨਾਂ ਨੂੰ ਸਪਸ਼ਟਤਾ ਲਿਆ ਕੇ ਆਪਣੇ ਆਪ ਵਿੱਚ ਕਹਿ ਦੇਣਾ ਚਾਹੀਦਾ ਕਿ ਸਾਡੇ ਕੋਲੋਂ ਆਹ ਗਲਤੀਆਂ ਹੋਈਆਂ, ਗੁਨਾਹ ਹੋਏ ਹੈ, ਜਿਹਦੇ ਵਿੱਚ ਪੰਜਾਬ ਦਾ, ਸਿੱਖਾਂ ਦਾ, ਸਿੱਖ ਨੌਜਵਾਨਾਂ ਦਾ, ਗੁਰੂ ਗ੍ਰੰਥ ਸਾਹਿਬ ਦਾ ਬਹੁਤ ਨੁਕਸਾਨ ਹੋਇਆ ਹੈ। ਸਾਡੀਆਂ ਭਾਵਨਾਵਾਂ ਭੜਕੀਆਂ, ਦੇਸ਼ ਵਿਦੇਸ਼ ਦੇ ਸਿੱਖਾਂ ਨੂੰ ਅਕਾਲੀ ਦਲ ਨਾਲੋਂ ਮੋਹ ਭੰਗ ਹੋਇਆ, ਉਹਦਾ ਕਾਰਨ ਮੈਂ ਖੁਦ ਹਾਂ।
ਕਿ ਬਲਵਿੰਦਰ ਸਿੰਘ ਭੂੰਦੜ ਹੁਣਾਂ ਨੂੰ ਜਿਹੜਾ ਕਾਰਜਕਾਰੀ ਪ੍ਰਧਾਨ ਬਣਾਇਆ, ਕਹਿੰਦੇ ਅਸੀਂ ਉਹਨੂੰ ਵੀ ਸਵੀਕਾਰ ਨਹੀਂ ਕਰਦੇ ਕਿਉਂਕਿ ਇਹ ਵੀ ਜਿਹੜੇ ਨੇ ਕੌਮ ਦੇ ਗੁਨਾਹਗਾਰ ਨੇ। ਇਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਮੈਂ ਪਹਿਲਾਂ ਕਹਿ ਚੁੱਕਾ ਕਿ ਜਿਹੜੇ ਬੰਦੇ ਮਿਨਿਸਟਰ ਰਹੇ ਆ, ਸਿੰਘ ਸਾਹਿਬਾਂ ਨੇ ਸਾਰਿਆਂ ਨੂੰ ਕਿਹਾ ਕਿ ਤੁਸੀਂ ਆਪਣੇ ਤੌਰ ਤੇ ਆ ਕੇ, ਵਿਅਕਤੀਗਤ ਤੌਰ ਤੇ ਆ ਕੇ ਤੁਸੀਂ ਆਪਣੀ ਮੁਆਫੀ ਮੰਗੋ, ਆਪਣੇ ਗੁਨਾਹਾਂ ਨੂੰ ਕਬੂਲ ਕਰੋ, ਤੇ ਉਹਦੇ ਵਿੱਚ ਹੀ ਸਰਦਾਰ ਬਲਵਿੰਦਰ ਸਿੰਘ ਵੀ ਹੈ। ਦੂਸਰੀ ਗੱਲ, ਮੈਂ ਪਹਿਲਾਂ ਹੀ ਕਹਿ ਚੁੱਕਾ ਹਾਂ, ਭੂੰਦੜ ਸਾਹਿਬ ਤੇ ਅੰਮ੍ਰਿਤਧਾਰੀ ਸਿੱਖ ਹੀ ਨਹੀਂ, ਉਹ ਅੱਜ ਤੱਕ ਦਾੜ੍ਹੀ ਬੰਨ੍ਹਦੇ ਆ, ਉਹ ਸਿੱਖ ਭਾਵਨਾ ਦੇ। ਜੇ ਦੇਖੋ, ਇਹਨਾਂ ਨੇ ਇੱਕ ਵਾਰੀ ਪਹਿਲਾਂ ਵੀ ਸ਼ਰਾਰਤ ਕੀਤੀ ਸੰਵਿਧਾਨ ਦੇ ਨਾਲ। ਉਹ ਸ਼ਾਇਦ 1996 ਵਿੱਚ ਜਦੋਂ ਮੋਗਾ ਕਾਨਫਰੰਸ ਹੋਈ, ਮੋਗਾ ਕਾਨਫਰੰਸ ਦੇ ਵਿੱਚ ਇਹਨਾਂ ਨੇ ਪਾਰਟੀ ਦਾ ਨਾਮ ਪੰਜਾਬੀ ਪਾਰਟੀ ਰੱਖ ਲਿਆ। ਜਾਂ ਤਾਂ ਪੰਜਾਬੀ ਰੱਖਦੇ, ਦਾਅਵਾ ਕਰਦੇ ਅਕਾਲੀ ਦਲ ਦਾ, ਸੰਵਿਧਾਨ ਵਰਤਦੇ ਪੰਜਾਬੀ ਦਲ ਦਾ। ਇਸ ਕਰਕੇ ਸਾਨੂੰ ਉਹ ਸੰਵਿਧਾਨ ਦੇ ਵਿੱਚ ਕੁਝ ਤਬਦੀਲੀਆਂ ਕੀਤੀਆਂ ਇਹਨਾਂ ਨੇ, ਉਹ ਤਬਦੀਲੀਆਂ ਦੇ ਕਰਕੇ ਹੀ ਸਾਰਾ ਬੇੜਾ ਗਰਕ ਹੋਇਆ। ਜਿਹੜੇ ਉਦੋਂ ਦੇ ਇਹਨਾਂ ਦੇ ਸਲਾਹਕਾਰ ਸੀ, ਉਹਨਾਂ ਨੇ ਸੋਚਿਆ ਕਿ ਇੱਥੇ ਕਿਹਨੇ ਪੁੱਛਣਾ ਜੀ, ਜਿੱਥੇ ਜਿੱਥੇ ਲਿਖਿਆ ਪਤਿਤ ਸਿੱਖ ਨਹੀਂ ਹੋਣਾ ਚਾਹੀਦਾ, ਜਿੱਥੇ ਲਿਖਿਆ ਹੈ ਕਿ ਜਿਹੜਾ ਸਿੱਖ ਹੈ ਤਨਖਾਹੀਆ ਨਹੀਂ ਹੋਣਾ ਚਾਹੀਦਾ, ਉੱਥੇ ਲਿਖ ਦਿੱਤਾ ਸਾਬਤ ਸੂਰਤ ਹੋਣਾ ਚਾਹੀਦਾ। ਜਿੱਥੇ ਲਿਖਿਆ ਸੀ ਦਾੜ੍ਹੀ ਖੁੱਲ੍ਹੀ ਹੋਣੀ ਚਾਹੀਦੀ, ਉੱਥੇ ਲਿਖਤਾ ਦਾੜ੍ਹੀ ਰੱਖੀ ਹੋਣੀ ਚਾਹੀਦੀ ਹੈ। ਇਹੋ ਜਿਹੀਆਂ ਇਹਨਾਂ ਨੇ ਉਸ ਸੰਵਿਧਾਨ ਦੇ ਵਿੱਚ ਤਬਦੀਲੀਆਂ ਕੀਤੀਆਂ, ਜਿਹਦੇ ਕਰਕੇ ਆਹ ਸਾਰੀ ਮਾਰ ਪਈ ਹੈ। ਜਿਹੜਾ ਸੰਵਿਧਾਨ ਇਹ ਪੇਸ਼ ਕਰਦੇ ਆ, ਉਹ 1920 ਦਾ ਕਰਦੇ ਆ। ਕਹਿੰਦੇ ਸਾਡੀ ਜਦੋਂ ਵੀ ਬੋਲਦੇ ਆ ਕਿ ਇਹ 203 ਸਾਲ ਪੁਰਾਣੀ ਪਾਰਟੀ ਹੈ, ਤੇ ਫਿਰ ਸੰਵਿਧਾਨ ਵੀ ਤਾਂ ਉਹੀ ਹੈ, ਸੰਵਿਧਾਨ ਕਿਵੇਂ ਬਦਲ ਦਾਂਗੇ ਜੇ 203? ਜਾਂ ਤਾਂ ਕਹਿਣ 1996 ਤੋਂ ਆਪਦੇ ਸਾਲ ਗਿਣਨੇ ਸ਼ੁਰੂ ਕਰਨ, ਸਾਲ ਗਿਣਨੇ ਕਰਦੇ ਆ 1920 ਤੋਂ, ਤੇ ਸੰਵਿਧਾਨ ਵਰਤਦੇ 1986 ਦਾ, 96 ਦਾ। ਇਸ ਕਰਕੇ ਇਹ ਜਿਹੜੀਆਂ ਅੰਦਰ ਖਾਤੇ ਗਲਤੀਆਂ ਕੀਤੀਆਂ, ਉਹਦਾ ਖਮਿਆਜਾ ਅੱਜ ਸਮੁੱਚੀ ਕੌਮ ਨੇ ਭੁਗਤਿਆ ਹੈ। ਉਹਦੇ ਕਾਰਨ, ਉਹਦੇ ਮੁੱਖ ਦੋਸ਼ੀ ਜਿਹੜੇ ਆ, ਉਹ ਸਰਦਾਰ ਸੁਖਬੀਰ ਸਿੰਘ ਬਾਦਲ।
ਸਾਧੂ ਜੀ, ਜਦੋਂ ਪਾਰਟੀ ਦੋ ਫਾੜ ਹੁੰਦੀ ਹੈ, ਜਲੰਧਰ ਦੇ ਵਿੱਚ ਇੱਕ ਧਿਰ ਜਿਹੜੀ ਚੰਦੂ ਮਾਜਰੇ ਹੋਰਾਂ ਵਾਲੀ, ਇੱਥੇ ਇੱਕ ਉਹਨਾਂ ਦੀ ਪ੍ਰੈਸ ਕਾਨਫਰੰਸ ਹੁੰਦੀ, ਮੀਟਿੰਗ ਹੁੰਦੀ ਹੈ, ਉਸ ਦੌਰਾਨ ਇੱਕ ਗੱਲ ਕਹੀ ਜਾਂਦੀ ਹੈ ਕਿ ਜਿਹੜਾ ਪਾਰਟੀ ਦਾ ਪ੍ਰਧਾਨ ਹੋਵੇ ਉਹ ਸਮਾਜਿਕ ਵੀ ਹੋਵੇ, ਧਾਰਮਿਕ ਵੀ ਹੋਵੇ, ਸਿਆਸੀ ਵੀ ਹੋਵੇ। ਇਸ ਨੂੰ ਕਿਸ ਤਰ੍ਹਾਂ ਦੇਖਦੇ ਕਿ ਧਾਰਮਿਕ, ਸਿਆਸੀ ਤੇ ਜਿਹੜਾ ਸਮਾਜਿਕ ਜਿਹੜਾ ਪ੍ਰਧਾਨ ਥਾਪਿਆ ਜਾਵੇ, ਇਸ ਨੂੰ ਕਿਸ ਤਰ੍ਹਾਂ ਨਾਲ ਦੇਖਦੇ ਹੋ ਤੁਸੀਂ?
ਨਹੀਂ ਤਾਂ ਇਹ ਤਾਂ ਸਾਡਾ ਮੀਰੀ ਪੀਰੀ ਦਾ ਜਿਹੜਾ ਸੰਕਲਪ ਹੈ, ਕੀ ਅੰਮ੍ਰਿਤਧਾਰੀ ਬੰਦਾ ਸਮਾਜਿਕ ਨਹੀਂ ਹੋ ਸਕਦਾ?
ਬਿਲਕੁਲ।
ਕੀ ਅੰਮ੍ਰਿਤਧਾਰੀ ਬੰਦਾ ਸਮਾਜਿਕ ਨਹੀਂ ਹੋ ਸਕਦਾ?
ਉਹ ਹੋ ਸਕਦੇ ਆ, ਧਾਰਮਿਕ ਵੀ ਹੋ ਸਕਦਾ ਹੈ, ਉਹ ਪੋਲੀਟੀਕਲ ਵੀ ਹੋ ਸਕਦਾ ਹੈ, ਉਹ ਸਮਾਜਿਕ ਵੀ ਹੋ ਸਕਦਾ, ਇਹ 'ਚ ਕੋਈ ਦੋ ਰਾਏ ਨਹੀਂ।
ਵੀ ਇਦਾਂ ਦਾ ਪ੍ਰਧਾਨ ਹੋਣਾ ਚਾਹੀਦਾ ਪਾਰਟੀ ਦਾ।
ਇੱਦਾਂ ਦਾ ਹੋਣਾ ਚਾਹੀਦਾ।
ਜਥੇਦਾਰ ਸਾਹਿਬ, ਤੁਸੀਂ ਇੱਕ ਗੱਲ ਕਹੀ ਸੀਗੀ ਕਿ ਜਿਹੜਾ ਪ੍ਰਧਾਨ ਹੋਵੇਗਾ ਹੁਣ ਉਹ ਪਾਰਟੀ ਦੇਖੇ ਕਿ ਕਿਹਨੂੰ ਪ੍ਰਧਾਨ ਲਾਉਣਾ ਹੈ, ਪਰ ਇੱਕ ਸਟੇਜ ਦੇ ਉੱਤੇ ਜਿੱਥੇ ਤੁਸੀਂ ਵੀ ਸੀਗੇ ਔਰ ਰਾਜਦੇਵ ਸਿੰਘ ਖਾਲਸਾ ਵੀ ਉੱਥੇ ਮੌਜੂਦ ਸੀ, ਉੱਥੇ ਕਿਹਾ ਗਿਆ ਸੀ ਕਿ ਅਸੀਂ ਜਿਹੜਾ ਦੁਬਾਰਾ ਸੁਰਜੀਤ ਕਰਨਾ ਅਕਾਲੀ ਦਲ ਤੇ ਉਹਦੇ ਪ੍ਰਧਾਨ ਤੋਂ ਤੁਸੀਂ ਹੋਣੇ ਚਾਹੀਦੇ ਹੋ।
ਮੈਂ ਉੱਥੇ ਹੀ ਖੰਡਨ ਕਰਤਾ ਸੀ, ਮੈਂ ਉਸੇ ਦਿਨ ਉਸੇ ਸਟੇਜ 'ਤੇ ਖੰਡਨ ਕਰਤਾ ਸੀ ਕਿ ਪਾਰਟੀਆਂ ਪਹਿਲਾਂ ਹੀ ਬਹੁਤ ਹੈ, ਅਸੀਂ ਪਾਰਟੀਆਂ ਨੂੰ ਇਕੱਠੀਆਂ ਕਰਨ ਦਾ ਯਤਨ ਕਰਾਂਗੇ, ਇਕੱਠੀਆਂ ਕਰਨ ਤੋਂ ਬਾਅਦ ਵੀ ਮੈਂ ਕਿਸੇ ਪਾਰਟੀ ਦਾ ਪ੍ਰਧਾਨ ਨਹੀਂ ਹੋਊਂਗਾ।
ਹੂੰ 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 ਹੂੰ
ਮੈਂ ਉੱਥੇ ਖੰਡਨ ਕਰਤਾ ਸੀ। ਫਿਰ ਰਾਜਦੇਵ ਸਿੰਘ ਤੋਂ ਕਹਿ ਕੇ ਵੀ ਖੰਡਨ ਕਰਵਾਇਆ ਵੀ ਭਾਈ ਤੂੰ ਇਹ ਗੱਲ ਆਪਣੀ ਮਰਜ਼ੀ ਨਾਲ ਜਿਹੜੀ ਗੱਲ ਕਿਸੇ 'ਤੇ ਥੋਪੋਗੇ ਨਾ, ਉਹਨੂੰ ਸੰਗਤ ਸਵੀਕਾਰ ਨਹੀਂ ਕਰਦੀ।
ਹੂੰ ਹੂੰ।
ਅੱਛਾ, ਇੱਥੇ ਬੀਬੀ ਜਗੀਰ ਕੌਰ ਹੋਣਾ ਨੇ ਹਰਜਿੰਦਰ ਸਿੰਘ ਧਾਮੀ ਤੇ ਵੀ ਕਾਫੀ ਸਵਾਲ ਚੁੱਕੇ ਨੇ। ਉਹਨਾਂ ਕਿਹਾ ਕਿ ਅੱਜ ਵੀ ਉਹ ਮੌਕੇ ਦੇ ਉੱਤੇ ਮੌਜੂਦ ਨਹੀਂ ਸੀ, ਉਹਨਾਂ ਦੇ ਨਾਲ ਵੀ ਇੱਕ ਵਾਰ ਜਿਹੜੀ ਹੈ ਸਿੰਘ ਸਾਹਿਬਾਨਾਂ ਨੂੰ ਗੱਲ ਕਰਨੀ ਚਾਹੀਦੀ ਹੈ, ਕਿਉਂਕਿ ਹਰਜਿੰਦਰ ਸਿੰਘ ਧਾਮੀ ਹੋਣਾ ਨੇ ਵੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਲੁਕੋਈਆਂ ਨੇ। ਇਹਨਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਨਹੀਂ, ਇਹਦੇ ਬਾਰੇ ਮੈਨੂੰ ਕੋਈ ਨੌਲੇਜ ਨਹੀਂ ਹੈਗੀ। ਜੇ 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 ਹਾਂ, ਵਿਆਪਨ ਜੇ ਜਿਹੜੇ ਇਸ਼ਤਿਹਾਰ ਦਿੱਤੇ ਆ ਸੌਦਾ ਸਾਧ ਵੇਲੇ, ਉਦੋਂ ਹਰਜਿੰਦਰ ਸਿੰਘ ਧਾਮੀ ਪ੍ਰਧਾਨ ਨਹੀਂ ਸੀਗੇ।
ਵਿਆਪਨ ਛਾਪਨ ਦੀ ਜਿਹੜੀ ਗੱਲ। ਜੀ।
ਪਰ ਜੇ ਇਹਦੇ ਤੋਂ ਇਲਾਵਾ ਹੋਰ ਵੀ ਕੋਈ ਗੱਲ ਹੈਗੀ ਹੈ ਜਿਹਦੇ ਬਾਰੇ ਬੀਬੀ ਜਗੀਰ ਕੌਰ ਨੂੰ ਪਤਾ ਹੈ, ਤੇ ਉਹਨੂੰ ਇੱਕ ਪੱਤਰ ਲਿਖ ਦੇਣਾ ਚਾਹੀਦਾ ਸਿੰਘ ਸਾਹਿਬਾਂ ਨੂੰ ਵੀ, ਸਿੰਘ ਸਾਹਿਬ ਜੀ ਆਹ ਜਿਹੜੇ ਇੰਨਾ ਇੰਨਾ ਗੱਲਾਂ ਦਾ ਸਰਦਾਰ ਹਰਜਿੰਦਰ ਸਿੰਘ ਧਾਮੀ ਨੂੰ ਪਤਾ ਹੈ, ਇਹ ਤੁਹਾਡੇ ਤੋਂ ਲੁਕੋ ਰਹੇ ਨੇ, ਉਹ ਜਨਤਕ ਕਰ ਦੇਣ, ਅਸੀਂ ਪਹੁੰਚਾ ਦਿਆਂਗੇ।
ਜੀ।
ਜਥੇਦਾਰ ਸਾਹਿਬ, ਸ਼੍ਰੋਮਣੀ ਅਕਾਲੀ ਦਲ ਇੱਕ ਸਿਆਸੀ ਵਿੰਗ ਬਣਾਇਆ ਗਿਆ ਸੀ ਐਸਜੀਪੀਸੀ ਵੱਲੋਂ। ਹੁਣ ਤੁਸੀਂ ਕਹਿ ਰਹੇ ਕਿ ਸੁਖਬੀਰ ਬਾਦਲ ਅਹੁਦਾ ਨਹੀਂ ਛੱਡਦੇ, ਕੀ ਐਸਜੀਪੀਸੀ ਜਾਂ ਜਥੇਦਾਰ ਸਾਹਿਬ ਇਹਨੂੰ ਟੇਕ ਓਵਰ ਨਹੀਂ ਕਰ ਸਕਦੇ? ਕਿ ਉਹ ਆਪ ਡਿਸੀਜਨ ਨਹੀਂ ਲੈ ਸਕਦੇ, ਜਾਂ ਜਥੇਦਾਰ ਸਾਹਿਬ ਕਹਿ ਦੇਣ ਜਾਂ ਐਸਜੀਪੀਸੀ ਕਰ ਦੇਣ? ਐਦਾਂ ਕਿਉਂ ਹੋ ਰਿਹਾ ਕਿ ਜਿਹੜਾ ਸਿਆਸੀ ਵਿੰਗ ਬਣਾਇਆ ਸੀ ਉਹੀ ਇਹਨਾਂ ਤੋਂ ਉੱਪਰ ਹੈ, ਉਲਟਾ ਲਿਫਾਫੇ 'ਚ ਉਹਦੇ ਪ੍ਰਧਾਨ ਦਾ ਨਾਮ ਹੁੰਦਾ ਪਿਆ?
ਦੇਖੋ, ਇਹ ਜਿਹੜੀਆਂ ਗੱਲਾਂ ਨਾ, ਇਹ ਸਾਡਾ ਡੈਮੋਕ੍ਰੈਟਿਕ ਸੈਟਅਪ ਬਣਿਆ ਹੋਇਆ, ਉਹ ਦੁਨੀਆ ਦੇ ਸਾਹਮਣੇ ਅਸੀਂ ਕਿਸੇ ਦੇ ਉੱਪਰ ਇਹ ਨਹੀਂ ਥੋਪਣਾ ਚਾਹੁੰਦੇ ਕਿ ਅਸੀਂ ਕਿਸੇ ਨੂੰ ਧੌਣੋਂ ਫੜ ਕੇ ਉਹਦਾ ਜਿਹੜੀ ਪ੍ਰਧਾਨਗੀ ਖੋਹ ਲਈ ਹੈ ਅਤੇ ਉਹਨੂੰ ਫਲਾਨੇ ਨੂੰ ਦੇ ਤੀ ਹੈ। ਇਹ ਸੁਪਰਮੈਸੀ ਜਿਹੜੀ ਹੈ ਉਹ ਸ੍ਰੀ ਅਕਾਲ ਤਖਤ ਸਾਹਿਬ ਦੀ ਹੈ। ਅਕਾਲ ਤਖਤ ਸਾਹਿਬ ਚਾਹੁੰਦਾ ਕਿ ਡੈਮੋਕ੍ਰੈਟਿਕ ਵੇ ਦੇ ਨਾਲ ਅਸੀਂ ਦੁਨੀਆ ਨੂੰ ਦਿਖਾਈਏ ਕਿ ਵਾਕਿਆ ਹੀ ਸਰਦਾਰ ਸੁਖਬੀਰ ਸਿੰਘ ਬਾਦਲ ਗੁਨਾਹਗਾਰ ਹੈ, ਤਾਂ ਇਹ ਤੋਂ ਪ੍ਰਧਾਨਗੀ ਲਈ ਜਾ ਰਹੀ ਹੈ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਜੇ ਸੁਖਬੀਰ ਸਿੰਘ ਬਾਦਲ ਅੱਜ ਵੀ ਪ੍ਰਧਾਨਗੀ ਨਹੀਂ ਛੱਡੂਗਾ, ਕੀ ਪ੍ਰਧਾਨਗੀ ਰੱਖ ਲੂਗਾ? ਨਹੀਂ ਰਹਿ ਸਕਦੀ, ਪ੍ਰਧਾਨਗੀ ਨਹੀਂ ਰਹਿ ਸਕਦੀ ਇਹਦੇ ਕੋਲੇ, ਕਿਉਂਕਿ ਇਹਨੂੰ ਹੁਣ ਤਨਖਾਹੀਆ ਕਰਾਰ ਦੇ ਦਿੱਤਾ ਗਿਆ। ਹੁਣ ਤਾਂ ਵੈਸੇ ਹੀ ਸੋਚ ਲੈਣਾ ਚਾਹੀਦਾ ਕਿੰਨੇ ਇਹਦੇ ਨਾਲ ਜਥੇਦਾਰ ਨੇ, ਕਿੰਨੇ ਸ਼੍ਰੋਮਣੀ ਕਮੇਟੀ ਮੈਂਬਰ ਨੇ, ਕਿੰਨੇ ਸ਼੍ਰੋਮਣੀ ਕਮੇਟੀ ਪ੍ਰਧਾਨ ਰਹਿ ਚੁੱਕੇ ਨੇ। ਕੋਈ ਇਹਨੂੰ ਕਹਿਣ ਵਾਲਾ ਨਹੀਂ ਕਿ ਪ੍ਰਧਾਨ ਜੀ ਹੁਣ ਤੁਸੀਂ ਤਨਖਾਹੀਆ ਕਰਾਰ ਦਿੱਤੇ ਜਾ ਚੁੱਕੇ ਆ, ਤੁਸੀਂ ਨਹੀਂ ਰਹਿ ਸਕਦੇ। ਇਸ ਕਰਕੇ ਜਿਹੜੀ ਤੁਸੀਂ ਗੱਲ ਕਹੀ ਹੈ ਨਾ ਵੀ ਇਹ ਤੋਂ ਪਾਰਟੀ ਪ੍ਰਧਾਨਗੀ ਖੋਹ ਨਹੀਂ ਸਕਦੀ, ਉਹ ਤਾਂ ਖੋਹੀ ਜਾਏਗੀ, ਖੋਹੀ ਜਾ ਰਹੀ ਹੈ।
ਤੁਸੀਂ ਤਾਂ ਕਿਹਾ ਕਿ ਚਲਾਨ ਪੇਸ਼ ਹੋ ਗਿਆ ਇੱਕ ਤਰ੍ਹਾਂ ਦਾ, ਜੇ ਆਪਾਂ ਪੰਥਕ ਰੂਪ ਨਾਲ ਦੇਖੀਏ ਤਾਂ ਹੀਨੀਅਸ ਕ੍ਰਾਈਮ ਦਾ ਕਨਫਰਮ ਹੋ ਗਿਆ। ਤੁਸੀਂ ਜਥੇਦਾਰ ਰਹੇ ਹੋ, ਤੁਹਾਡੇ ਹਿਸਾਬ ਨਾਲ ਕਿੰਨੀ ਕੁ ਹਾਰਡ ਪਨਿਸ਼ਮੈਂਟ ਹੈ ਜਿਹੜੀ ਸੁਖਬੀਰ ਬਾਦਲ ਨੂੰ ਮਿਲ ਸਕਦੀ ਹੈ ਜਾਂ ਮਿਲਣੀ ਚਾਹੀਦੀ ਹੈ?
ਉਹਦੇ ਬਾਰੇ ਮੈਂ ਕਿਹਾ ਹੈ ਕਿ ਇੱਕ ਸਿੱਖ ਵਿਦਵਾਨਾਂ ਦਾ ਪੈਨਲ ਹੋਣਾ ਚਾਹੀਦਾ ਮੈਂ ਕਹਾਂ ਤੇ ਜਿਹਦੀ ਮੈਂ ਹਾਲੇ ਪੂਰੀ ਨੌਲੇਜ ਨਾ ਰੱਖਦਾ ਹੋਵਾਂ, ਕਿਉਂਕਿ ਇਹ 'ਚ ਮਰਡਰ ਵੀ ਹੋਏ, ਸਿੱਖਾਂ ਦੇ ਕਤਲ ਹੋਏ, ਇਹਦੇ ਵਿੱਚ ਭਾਵਨਾਵਾਂ ਵੀ ਹਰਟ ਹੋਈਆਂ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਵੀ ਹੋਈ, ਬਹੁਤ ਕੁਛ ਹੋਇਆ, ਇੱਥੇ ਸਾੜ ਫੂਕ ਵੀ ਹੋਈ, ਬੜਾ ਕੁਛ ਹੋਇਆ। ਉਹ ਇਹ ਸਭ ਦੀ ਤਫਤੀਸ਼ ਵਾਸਤੇ ਇੱਕ ਚੰਗਾ ਪੈਨਲ ਬਣ ਜੇ, ਜਿਹੜਾ ਇਕੱਲੇ ਇਕੱਲੇ ਕੇਸ ਦੀ ਜਿਹੜਾ ਨੌਲੇਜ ਰੱਖਦਾ ਉਹਨੂੰ ਸੌਂਪ ਦਿੱਤਾ ਜਾਵੇ, ਇਹਨੂੰ ਵਿਚਾਰੋ। ਕੁਝ ਗੱਲਾਂ ਜਿਵੇਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਆ, ਇਹਦੀ ਕੋਈ ਮਾਫੀ ਨਹੀਂ। ਇਹ ਨਹੀਂ ਅੱਜ ਤੈਨੂੰ 5 ਦਿਨ ਦੀ ਤਨਖਾਹ ਲਾਤੀ ਤੇ ਤੂੰ ਉਹ ਤੋਂ ਬਾਅਦ ਫੇਰ ਪ੍ਰਧਾਨ ਬਣ ਜੀ, ਇੱਦਾਂ ਦੀ ਕੋਈ ਮਾਫੀ ਨਹੀਂ ਹੈਗੀ ਇਹਦੀ।
ਤੁਹਾਡੇ ਹਿਸਾਬ ਨਾਲ ਕਿੰਨੀ ਸਜ਼ਾ ਹੋਣੀ ਚਾਹੀਦੀ?
ਨਹੀਂ, ਇਹਦੀ ਸਜ਼ਾ ਤਾਂ ਇਹੀ ਹੈ ਵੀ ਤੂੰ ਉਮਰ ਭਰ ਇੰਨੇ ਪਾਠ ਕਰੀ ਚੱਲ, ਤੂੰ ਅਰਦਾਸ ਕਰੀ ਚੱਲ, ਕਦੇ ਗੁਰੂ ਗ੍ਰੰਥ ਸਾਹਿਬ, ਕਿਉਂਕਿ ਮਸਲਾ ਗੁਰੂ ਗ੍ਰੰਥ ਸਾਹਿਬ ਦਾ, ਉਹਦਾ ਫੈਸਲਾ ਬੰਦਾ ਕਿਵੇਂ ਕਰੇ? ਉਹ ਤਾਂ ਕਹਿ ਸਕਦੇ ਹਾਂ ਕਿ ਇਹ ਇੱਕ ਸਾਡੀ ਸੁਪਰ ਪਾਵਰ ਰੱਬ ਹੈ ਗੁਰੂ ਗ੍ਰੰਥ ਸਾਹਿਬ, ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਹੈ, ਤੂੰ ਤਾਂ ਉਹਦੇ ਸਨਮੁਖ ਰੋਜ਼ ਅਰਦਾਸ ਕਰ, ਹੋ ਸਕਦਾ ਤੈਨੂੰ ਇਸ ਜਨਮ ਦੇ ਵਿੱਚ ਜਾਂ ਦਰਗਾਹ 'ਚ ਕਿਤੇ ਬਖਸ਼ ਦੇਣ।
ਕੀ ਤੁਸੀਂ ਇਹ ਕਹੋਗੇ ਕਿ ਸੁਖਬੀਰ ਬਾਦਲ ਨੂੰ ਪਸ਼ਚਾਤਾਪ ਕਰਦੇ ਹੁਣ ਸਿਆਸਤ ਤੋਂ ਹੀ ਸੰਨਿਆਸ ਲੈ ਲੈਣਾ ਚਾਹੀਦਾ?
ਬਿਲਕੁਲ ਬਿਲਕੁਲ, ਮੈਂ ਸਪਸ਼ਟ ਸ਼ਬਦਾਂ 'ਚ ਕਹਿਣਾ ਚਾਹੁੰਦਾ ਹੈ ਕਿ ਸੁਖਬੀਰ ਨੂੰ ਕਿਸੇ ਅਹੁਦੇ 'ਤੇ, ਕਿਸੇ ਸਰਪੰਚੀ ਦੇ ਅਹੁਦੇ ਤੋਂ ਲੈ ਕੇ ਮੁੱਖ ਮੰਤਰੀ ਦੇ ਤੱਕ ਕਿਸੇ ਅਹੁਦੇ 'ਤੇ ਨਹੀਂ ਰਹਿਣਾ ਚਾਹੀਦਾ। ਇਹਨੂੰ ਤਾਂ ਜ਼ਿੰਦਗੀ ਸਿਮਰਨ ਕਰਨਾ ਚਾਹੀਦਾ, ਪਸ਼ਚਾਤਾਪ ਕਰਨਾ ਚਾਹੀਦਾ, ਅਰਦਾਸ ਕਰਨੀ ਚਾਹੀਦੀ ਹੈ, ਤਾਂ ਕਿ ਇਹਦੇ ਕੀਤੇ ਗੁਨਾਹ ਕਿਤੇ ਸ਼ਾਇਦ ਗੁਰੂ ਬਖਸ਼ ਦੇਵੇ।
ਸਿੰਘ ਸਾਹਿਬ, 2007 ਦੇ ਵਿੱਚ ਰਾਮ ਰਹੀਮ ਨੂੰ ਮਾਫੀ ਦਵਾਈ ਜਾਂਦੀ ਹੈ ਅਕਾਲ ਤਖਤ ਸਾਹਿਬ ਤੋਂ। ਹੁਣ 2024 ਦਾ ਸਮਾਂ, ਇੰਨਾ ਗੈਪ ਕਿਉਂ ਉਹਨਾਂ ਨੂੰ ਦੋਸ਼ੀ ਠਹਿਰਾਉਣ ਦੇ ਵਿੱਚ?
ਨਹੀਂ, ਉਹ ਤਾਂ ਉਹ ਇਕੱਲੀ ਉਹ ਨਹੀਂ ਗੱਲ ਹੈਗੀ ਉਦੋਂ, ਕਿਉਂਕਿ ਉਹ ਤਾਂ ਜਦੋਂ ਉਹਨਾਂ ਨੂੰ ਮਾਫੀ ਦਿੱਤੀ ਸੀ, ਉਹ ਮਾਫੀ ਰੱਦ ਕਰ ਦਿੱਤੀ ਗਈ ਸੀ। ਇਹਨਾਂ ਦੇ ਉੱਪਰ ਤੇ ਹੋਰ ਨੂੰ ਬਹੁਤ ਸੰਗੀਨ ਜਿਹੜੇ ਦੋਸ਼ ਹੈ ਕਿ ਇਹਨਾਂ ਨੇ ਸਿੰਘ ਸਾਹਿਬਾਂ ਦੀਆਂ ਪਦਵੀਆਂ ਵੀ ਵਰਤੀਆਂ। ਤੁਸੀਂ ਸਿੰਘ ਸਾਹਿਬ ਗਿਆਨੀ ਗੁਰਮੁਖ ਸਿੰਘ ਦੀ ਵੀਡੀਓ ਸੁਣੀ ਹੋਊਗੀ, ਉਹਨੇ ਕਿਹਾ ਕਿ ਸਾਨੂੰ ਤਲਬ ਕੀਤਾ ਗਿਆ ਕੋਠੀ ਦੇ ਵਿੱਚ, ਉੱਥੇ ਸਾਨੂੰ ਚਿੱਠੀ ਦਿੱਤੀ ਗਈ। ਇਹ ਸਾਰੀ ਪਿਕਚਰ ਦੇ ਪਿੱਛੇ ਸਰਦਾਰ ਸੁਖਬੀਰ ਸਿੰਘ ਹੈ। ਉਹਦੇ ਵਿੱਚ ਬਦਨਾਮ ਹੋਏ ਭਾਈ ਗੁਰਬਚਨ ਸਿੰਘ ਜੀ ਸਿੰਘ ਸਾਹਿਬ, ਬਦਨਾਮ ਹੋਏ ਭਾਈ ਮੱਲ ਸਿੰਘ ਜੀ, ਬਦਨਾਮ ਹੋਏ, ਉਹਨਾਂ ਨੂੰ ਦੁਨੀਆ ਵਿੱਚ ਰੋਲ ਦਿੱਤਾ ਗਿਆ, ਆਪ ਅੰਦਰ ਛੁਪ ਕੇ ਰਹੇ। ਹੁਣ ਜਿਹੜੇ ਗੁਨਾਹ ਸਾਹਮਣੇ ਆ ਰਹੇ ਨਾ, ਮੈਂ ਤਾਂ ਹੀ ਕਹਿੰਦਾ ਵੀ ਕਿਉਂ ਇਹ ਸਜ਼ਾ ਮੱਲ ਸਿੰਘ ਪਸ਼ਚਾਤਾਪ ਕਰਦਾ ਕਰਦਾ ਉਹ ਇਸ ਦੁਨੀਆ ਤੋਂ ਚਲਿਆ ਗਿਆ। ਉਹ ਇੱਕ ਰੋਜ਼ ਉਹਦੇ ਮਨ ਦੇ ਵਿੱਚ ਬੋਝ ਹੁੰਦਾ ਸੀ ਕਿ ਮੈਂ ਇੱਕ ਟਕਸਾਲੀ ਸਿੰਘ, ਇੰਨਾ ਸਿਮਰਨ ਕਰਨ ਵਾਲਾ, ਬੰਦਗੀ ਕਰਨ ਵਾਲਾ, ਕਈ ਕਿਤਾਬਾਂ ਇਤਿਹਾਸ 'ਤੇ ਲਿਖੀਆਂ ਉਹਨੇ, ਤੇ ਵੀ ਮੈਂ ਉਹਦੇ 'ਤੇ ਸਿਗਨੇਚਰ ਕਿਉਂ ਕਰਤੇ ਜਿਹੜੀ ਮਾਫੀ ਦੇਣ ਵਾਲੇ ਸੀ। ਉਹਨੇ ਮਾਫੀ ਰੱਦ ਵੀ ਕਰਤੀ। ਰੱਦ ਕਰਨ ਤੋਂ ਬਾਅਦ ਵੀ ਉਹ ਰੋਜ਼ ਮਰਦਾ ਸੀ, ਰੋਜ਼ ਪਸ਼ਚਾਤਾਪ ਕਰਦਾ ਸੀ, ਅਖੀਰ ਉਹਨੂੰ ਕੈਂਸਰ ਹੋ ਗਿਆ, ਉਹ ਮਰ ਗਿਆ। ਇਹਨਾਂ ਗੱਲਾਂ ਦਾ ਜ਼ਿੰਮੇਵਾਰ ਕੌਣ ਹੈ? ਜ਼ਿੰਮੇਵਾਰ ਹੈ ਸੁਖਬੀਰ ਸਿੰਘ ਬਾਦਲ, ਜਿਨ੍ਹਾਂ ਨੇ ਕਿਤੇ ਬੰਬੇ ਜਾ ਕੇ ਮੀਟਿੰਗ ਕਰ ਲਈ, ਕਿਤੇ ਡੇਰੇ ਜਾ ਕੇ ਮੀਟਿੰਗ ਕਰ ਲਈ, ਕਿਤੇ ਉਹਨਾਂ ਤੋਂ ਲਿਖਤੀ ਪਰਚਾ ਮੰਗਾ ਲਿਆ, ਪਰਚੀ ਹਿੰਦੀ 'ਚ ਮੰਗਾਇਆ, ਉਹਦੀ ਪੰਜਾਬੀ ਤਰਜਮਾਨੀ ਕਰਤੀ। ਸਿੰਘ ਸਾਹਿਬਾਂ 'ਤੇ ਧੌਂਸ ਦਿੱਤੀ ਗਈ ਵੀ ਤੁਸੀਂ ਇਹਨੂੰ ਹੁਣ ਮਾਫੀ ਦੇ ਦਿਓ, ਫਿਰ ਜਨਤਕ ਰੋਹ ਵਧਿਆ ਤਾਂ ਤੁਸੀਂ ਹੁਣ ਮਾਫੀ ਰੱਦ ਕਰ ਦਿਓ। ਇਹ ਖੇਡ ਬਣਾ ਕੇ ਰੱਖਿਆ।
ਸਾਡੀ ਸੁਪਰਮੇਸੀ ਨੂੰ ਅਕਾਲ ਤਖਤ ਸਾਹਿਬ ਨੂੰ ਖੇਡ ਬਣਾ ਕੇ ਰੱਖਿਆ, ਜਿਹੜਾ ਕਿ ਹੁਣ ਸਭ ਕੁਝ ਸਾਹਮਣੇ ਆ ਰਿਹਾ ਹੈ। ਇਹ ਦਰਜਾ ਬਦਰਜਾ ਸਾਰੀਆਂ ਇਹਨਾਂ ਘਟਨਾਵਾਂ ਦੀ ਪੜਚੋਲ ਹੋਣੀ ਚਾਹੀਦੀ ਹੈ ਤੇ ਪੜਚੋਲ ਮੁਤਾਬਕ ਹੀ ਇਹਨੂੰ ਸਜ਼ਾ ਲੱਗਣੀ ਚਾਹੀਦੀ।
ਜਿਹੜੀ ਤੁਸੀਂ ਕਮੇਟੀ ਦਾ ਪ੍ਰਪੋਜ਼ਲ ਦਿੱਤਾ, ਤੁਹਾਨੂੰ ਨਹੀਂ ਲੱਗਦਾ ਕਿ ਇਹਨਾਂ ਸੁਖਬੀਰ ਸਿੰਘ ਬਾਦਲ ਨੂੰ ਹੋਰ ਟਾਈਮ ਮਿਲ ਜਾਊਗਾ? ਇੰਨੇ ਕੇਸਿਸ ਆ, ਉਹ ਪੰਜ ਕਮੇਟੀਆਂ ਪਹਿਲੇ ਹੀ ਬਹੁਤ ਬਣੀਆਂ, ਰਿਪੋਰਟਾਂ ਪਹਿਲੇ ਬਹੁਤ ਹੈਗੀਆਂ।
ਕੋਈ ਗੱਲ ਨਹੀਂ, ਮਹੀਨਾ ਮਿਲ ਜੇ, ਉਹਦੇ ਨਾਲ ਕੀ। ਮੈਂ ਕਹਿੰਦਾ ਜਿਹੜੀਆਂ ਰਿਪੋਰਟਾਂ ਬਣੀਆਂ ਉਹ ਉਹਨਾਂ ਹੀ ਬੰਦਿਆਂ ਨੂੰ ਚੱਕ ਲੈਣ। ਜਿਵੇਂ ਜਸਟਿਸ ਰਣਜੀਤ ਸਿੰਘ ਨੇ ਆਪਣਾ ਪੱਖ ਰੱਖਿਆ, ਖੱਟੜਾ ਸਾਹਿਬ ਨੇ ਆਪਣਾ ਰੱਖਿਆ, ਰਣਬੀਰ ਸਿੰਘ ਨੇ, ਹੋਰ ਕਈਆਂ ਨੇ ਆਪਾਂ ਉਹਨਾਂ ਨੂੰ ਹੀ ਚੁੱਕ ਲੈਣ, ਉਹਨਾਂ ਨੂੰ ਸਾਹਮਣੇ ਲਿਆਉਣ, ਲਿਆਓ ਵੀ ਤੁਸੀਂ ਦੱਸੋ ਤੱਥ ਕੀ ਆ। ਉਹਨਾਂ ਦੇ ਨਾਲ ਕੋਈ ਤਾਂ ਬੰਦਾ ਤੁਸੀਂ ਵਕੀਲ ਬਿਠਾਓਗੇ ਨਾ ਵੀ ਇਹ ਸੱਚ ਬੋਲ ਰਹੇ ਆ, ਇਹ ਸੁਖਬੀਰ ਸਿੰਘ ਨੂੰ ਐਵੇਂ ਤਾਂ ਨਹੀਂ ਫਸਾ ਰਹੇ। ਉਹਨਾਂ ਦਾ ਪੱਖ ਵੀ ਤਾਂ ਰੱਖਣਾ ਸੁਣਨਾ ਪਊ ਨਾ,
ਤੁਹਾਡੇ ਕਹਿਣ ਮਤਲਬ ਉਹ ਜਿਹੜੀ ਕਮੇਟੀ ਆ, ਉਹਨਾਂ ਰਿਪੋਰਟਾਂ ਨੂੰ ਵੈਰੀਫਾਈ ਕਰੇ, ਉਸ ਤੋਂ ਬਾਅਦ।
ਵੈਰੀਫਾਈ ਕਰੇ, ਮਤਲਬ ਉਹ ਉਹਨਾਂ ਨੂੰ ਐਕਸਪਲੇਨ ਕਰਕੇ ਦੱਸੇ ਵੀ ਆਹ ਦੇਖੋ ਸਾਡੇ ਸਾਹਮਣੇ ਆਹ ਤੱਥ ਹੈ, ਆਹ ਸਬੂਤ ਹੈ।
ਸਰ, ਜਿਹੜਾ ਇਹ ਇੰਸੀਡੈਂਸ ਹੋ ਰਿਹਾ ਹੈ, ਇਹਦੇ ਵਿੱਚ ਪੰਜਾਬ ਦੀ ਰਾਜਨੀਤੀ, ਅਕਾਲੀ ਦਲ ਔਰ ਤਖਤ ਕਿੱਥੇ ਖੜਾ ਹੈ?
ਦੇਖੋ, ਤਖਤ ਤਾਂ ਆਪਣੀ ਥਾਂ 'ਤੇ ਖੜ੍ਹੇ ਆ, ਤਖਤਾਂ ਨੇ ਕਿੱਥੇ ਜਾਣਾ? ਤਖਤ ਤਾਂ ਸੁਪਰਮੇਸੀ ਹੈ, ਤਖਤ ਤਾਂ ਤਖਤ ਹੈ। ਜਿਹੜੀ ਪੰਜਾਬ ਦੀ ਰਾਜਨੀਤੀ ਗੰਧਲੀ ਕੀਤੀ ਹੈ ਉਹ ਤੁਹਾਡੇ ਸਾਹਮਣੇ ਹੈ। ਅਸੀਂ ਅੱਜ ਤੋਂ ਨਹੀਂ, ਮੇਰਾ ਖਿਆਲ 1.5-2 ਸਾਲ ਤੋਂ ਇਹ ਗੱਲ ਕਹਿ ਰਹੇ ਹਾਂ ਕਿ ਇੱਥੇ ਕਹਿੰਦੇ ਜੀ ਭਈਆਂ ਦਾ ਰਾਜ ਆ ਗਿਆ, ਇਹਨੂੰ ਕਹਿੰਦੇ ਸੀ ਭਗਵੰਤ ਸਿੰਘ ਮਾਨ ਨੂੰ। ਅਸੀਂ ਕਿਹਾ ਵੀ ਦੇਖੋ, ਜਿਹੜਾ ਅਕਾਲੀ ਦਲ ਸਿੱਖਾਂ ਦੀ ਪਾਰਟੀ ਮੰਨੀ ਜਾਂਦੀ ਸੀ ਜਾਂ ਪੰਜਾਬੀਆਂ ਦੀ ਲੈ ਲਓ, ਪੰਜਾਬ ਦੀ ਪਾਰਟੀ ਮੰਨੀ ਜਾਂਦੀ ਸੀ। ਅਸੀਂ ਜਿਹੜਾ ਪੰਜਾਬੀਆਂ ਨੇ ਖੂਹ ਪੁੱਟਿਆ ਸੀ ਨਾ ਵੀ ਇੱਥੋਂ ਸਭ ਨੂੰ ਪਾਣੀ ਮਿਲੂਗਾ, ਇੱਥੋਂ ਸਭ ਦੀ ਪਿਆਸ ਬੁਝੂਗੀ, ਉਹਦੇ 'ਚ ਸੁਖਬੀਰ ਸਿੰਘ ਆਪ ਮਰੀ ਬਿੱਲੀ ਡਿੱਗ ਪਈ ਵਿੱਚ, ਅਤੇ ਭਈਆਂ ਨੇ ਆ ਕੇ ਹੋਰ ਖੂਹ ਪੱਟ ਲਿਆ, ਲੋਕੀ ਉਹ ਤੋਂ ਪਾਣੀ ਪੀਣ ਲੱਗ ਗਏ। ਇਹ ਖੂਹ ਖਾਲੀ ਹੋ ਗਿਆ ਕਿਉਂਕਿ ਮੁਸਕਿਆ ਹੋਇਆ ਪਾਣੀ ਸੀ ਇਹ 'ਚ। ਜਦੋਂ ਤੱਕ ਇਹ ਮਰੀ ਬਿੱਲੀ ਕੱਢਦੇ ਨਹੀਂ, ਇਹ ਪਾਣੀ ਮੁਸਕਿਆ ਰਹਿਣਾ
ਕੀ ਸੁਖਬੀਰ ਦੇ ਨਾਲ ਅਕਾਲੀ ਦਲ ਖਤਮ ਹੋਏਗਾ ਜਾਂ ਨਵਾਂ ਕੋਈ ਸੁਰਜੀਤ?
ਨਾ। ਕੋਈ ਕਿਸ ਦੇ ਨਾਲ ਅਕਾਲੀ ਦਲ ਖਤਮ ਹੁੰਦਾ ਕਿਤੇ? ਸੁਖਬੀਰ ਦੇ ਨਾਲ ਤਾਂ ਅਕਾਲੀ ਦਲ ਦਾ ਬਹੁਤ ਬੋਝ ਲਹਿ ਜਾਏਗਾ ਜੇ ਪਾਸੇ ਹੋਏਗਾ ਤਾਂ। ਬਹੁਤ ਜਲਦੀ ਜਿਹੜੀ ਨਵੀਂ ਜਨਰੇਸ਼ਨ ਹੈ ਸਾਡੀ, ਉਹ ਬਹੁਤ ਕੁਝ ਪੰਜਾਬ ਇਸ ਸਿਆਸਤ ਨੂੰ ਉੱਪਰ ਲੈ ਜਾਏਗੀ।
ਠੀਕ ਹੈ, ਠੀਕ ਹੈ ਜੀ।
Thank you.